ਇੱਕ ਕਰੋੜ ਇਕਿਆਸੀ ਲੱਖ ਰੁਪਇਆ ਇੱਕ ਬੀਡੀਪੀਓ ਜਿਹੜੀ ਛੇ ਮਹੀਨੇ ਪਹਿਲੇ ਬਦਲ ਗਈ ਸੀ, ਉਹਦੇ ਨਾਂ ਦੀ ਉੱਥੇ ਇੱਕ ਸਰਪੰਚ ਹੈ ਜੀ, ਉਹ ਡੋਂਗਲ ਨੂੰ ਮਿਸਯੂਜ਼ ਕਰਕੇ, ਤੇ ਦੂਸਰੀ ਇੱਕ ਹੋਰ ਸਰਪੰਚ ਹੈ ਦੋ ਬਾਨਿਆਂ ਵਾਲੇ ਦੀ, ਉਹ ਦੋਨਾਂ ਦੇ ਨਾਂ ਤੇ ਇਹਨਾਂ ਨੇ ਪੈਸੇ ਕਢਵਾ ਲਏ। ਸਮੁੱਚੇ ਪੰਜਾਬ 'ਚ ਕਰੋੜਾਂ ਰੁਪਇਆਂ ਦੀ ਇਸ ਕਿਸਮ ਦੀ ਆਲਰੇਡੀ ਇਹ ਫਰਾਡ ਹੋ ਚੁੱਕੀ ਹੈ।
ਅਸੀਂ ਕਾਰਵਾਈ ਕਰਦੇ ਹੋਏ ਮੈਂ ਐਫ ਆਈ ਆਰ the copy ਨਾਲ ਲੈ ਕੇ ਆਇਆ। ਅਸੀਂ ਇਹਨਾਂ ਛੇ ਵਿਅਕਤੀਆਂ ਤੇ ਐਫ ਆਈ ਆਰ ਕਰ ਚੁੱਕੇ ਹਾਂ ਆਲਰੇਡੀ ਔਰ ਕੇਸ ਵਿਜੀਲੈਂਸ ਨੂੰ ਦੇ ਚੁੱਕੇ ਹਾਂ।
ਵਿਧਾਨ ਸਭਾ ਵਿੱਚ ਆ ਕੇ ਸਵਾਲ ਕਰਨਾ ਪਏਗਾ ਤਾਂ ਕਾਰਵਾਈ ਹੋਏਗੀ। ਮੈਂ ਗਵਰਨਮੈਂਟ ਤੇ ਗੱਲ ਕਰਨਾ, ਗਵਰਨਮੈਂਟ ਦੀ ਕਾਰਗੁਜ਼ਾਰੀ ਦਾ ਮਤਲਬ ਹੈ, ਉਹਦਾ ਮਤਲਬ ਇਹ ਹੈ ਵਿਧਾਨ ਸਭਾ ਸਵਾਲ ਕਰੋਗੇ ਤੇ ਇਸ ਵੱਡੇ ਇਸ ਵੱਡੇ ਘਪਲੇ ਦੀ ਫਿਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੋਏ।
ਬਾਜਵਾ ਜੀ, ਇਹ ਤੇ ਠੀਕ ਹੈ, ਹੁਣ ਬੈਠੋ ਤੁਸੀਂ, ਬੈਠੋ
ਸਰ, ਜਿਹੜਾ ਇਹ ਪੈਸਾ ਸੀ, ਸਰ ਗੱਲ ਸੁਣੋ ਸਰ, ਉਹਦੇ ਤੇ ਚੇਅਰਮੈਨ ਬਲਾਕ ਸੰਮਤੀ ਦੇ ਵੀ ਡੋਂਗਲ ਤੇ ਸਾਈਨ ਹੁੰਦੇ ਨੇ।
ਜੀ।
ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਜਿਸ ਸਮੇਂ ਘਪਲਾ ਹੋਇਆ ਉਸ ਸਮੇਂ ਚੇਅਰਮੈਨ ਬਲਾਕ ਸੰਮਤੀ ਕਿਹਦੀ ਪਾਰਟੀ ਦਾ ਸੀ, ਕੌਣ ਬੈਠਾ ਸੀ, ਇਹੀ ਦੱਸ ਦਿੱਤਾ ਜਾਵੇ।
ਚਲੋ ਮੰਤਰੀ ਜੀ, ਮੇਰਾ ਖਿਆਲ ਹੈ ਬਾਜਵਾ ਜੀ, ਬਾਜਵਾ ਜੀ,
ਕਾਂਗਰਸ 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 ਪਾਰਟੀ ਦਾ ਚੇਅਰਮੈਨ ਸੀਗਾ ਜੀ।
ਤੁਸੀਂ ਇੱਕ ਮਿੰਟ ਸੌ ਸੌ ਦੋ ਦੋ
ਇਹ ਠੀਕ, let's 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 move further, move further. ਬੈਠੋ,
ਤੁਸੀਂ ਮੇਰੀ ਗੱਲ ਸੁਣੋ, ਸਰਕਾਰ ਵਿੱਚ ਤੁਸੀਂ ਹੋ, ਜਿਹੜੀ ਪਾਰਟੀ ਦਾ ਬੰਦਾ, ਅਸੀਂ ਕਦੋਂ ਕਿਹਾ ਕਾਰਵਾਈ ਬੰਦ ਕਰੋ?
ਬੈਠੋ ਬਾਜਵਾ ਜੀ।
ਕਰਵਾਓ ਜ਼ਰੂਰ।
ਸਰਦਾਰ ਪ੍ਰਤਾਪ ਸਿੰਘ ਬਾਜਵਾ।
ਇੱਕ ਚਾਰ ਅੱਠ ਇੱਕ ਸਰ।
ਸਰਦਾਰ ਤਰਨਪ੍ਰੀਤ ਸਿੰਘ ਸੌਂਦ ਮਾਨਯੋਗ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਜਵਾਬ ਦੇਣਗੇ।
ਸਰ, ਮੈਂ ਤੁਹਾਡੇ ਮਾਧਿਅਮ ਨਾਲ ਮਾਣਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਕੇਸ ਪੰਚਾਇਤ ਸੰਮਤੀ ਫਿਰੋਜ਼ਪੁਰ ਨਾਲ ਸੰਬੰਧਿਤ ਹੈ। ਇਸ ਕੇਸ ਵਿੱਚ ਦਫ਼ਤਰ ਦੇ ਕੰਪਿਊਟਰ ਆਪਰੇਟਰਾਂ ਵੱਲੋਂ ਉਸੇ ਨਾਮ ਦੇ ਸਰਪੰਚਾਂ ਦੀਆਂ, ਸੇਮ ਨਾਮ ਦੇ ਸਰਪੰਚਾਂ ਦੀਆਂ ਡਿਜੀਟਲ ਸਿਗਨੇਚਰ ਨੂੰ ਕਾਰਜ ਸਾਧਕ ਅਫਸਰ ਕਮ ਬੀਡੀਪੀਓ ਅਤੇ ਚੇਅਰਪਰਸਨ ਪੰਚਾਇਤ ਸੰਮਤੀ ਦੇ ਡਿਜੀਟਲ ਸਿਗਨੇਚਰਾਂ ਦੀ ਥਾਂ ਤੇ ਮੈਪ ਕਰਕੇ ਪੰਦਰਵੇਂ ਵਿੱਤ ਕਮਿਸ਼ਨ ਦੇ ਤਕਰੀਬਨ ਇੱਕ ਕਰੋੜ ਇੱਕ ਪੁਆਇੰਟ ਅੱਸੀ ਕਰੋੜ ਰੁਪਏ ਪੰਚਾਇਤ ਸੰਮਤੀ ਵਿੱਚੋਂ ਕਢਵਾਏ ਗਏ ਸਨ। ਮੈਪਿੰਗ ਦੀ ਪ੍ਰਵਾਨਗੀ ਏਡੀਸੀ ਦਫ਼ਤਰ ਵੱਲੋਂ ਦਿੱਤੀ ਗਈ ਸੀ। ਜਦੋਂ ਇਹ ਮਾਮਲਾ ਧਿਆਨ ਵਿੱਚ ਆਇਆ ਤਾਂ ਇਸ ਸੰਬੰਧੀ ਐਫ ਆਈ ਆਰ ਨੰਬਰ ਚਾਰ ਤਿੰਨ ਚਾਰ ਮਿਤੀ ਤੇਰਾਂ ਬਾਰਾਂ ਚੌਵੀ ਨੂੰ ਥਾਣਾ ਸਿਟੀ ਫਿਰੋਜ਼ਪੁਰ ਵਿੱਚ ਛੇ ਵਿਅਕਤੀਆਂ ਖਿਲਾਫ ਕੇਸ ਦਰਜ ਕਰਵਾ ਦਿੱਤਾ ਗਿਆ ਸੀ। ਵਿਭਾਗ ਵੱਲੋਂ ਇਸ ਸੰਬੰਧੀ ਇੱਕ ਅੰਦਰੂਨੀ ਪੜਤਾਲ ਵੀ ਕਰਵਾਈ ਗਈ ਹੈ। ਅੰਦਰੂਨੀ ਪੜਤਾਲ ਵਿੱਚ ਇਹ ਪਾਇਆ ਗਿਆ ਹੈ ਕਿ ਦਫ਼ਤਰ ਦੇ ਕੰਪਿਊਟਰ ਆਪਰੇਟਰਾਂ ਨੇ ਸਰਪੰਚਾਂ ਦੇ ਡਿਜੀਟਲ ਸਿਗਨੇਚਰ ਨੂੰ ਕਾਰਜਸਾਧਕ ਅਫਸਰ ਅਤੇ ਚੇਅਰਪਰਸਨ ਦੀਆਂ ਡਿਜੀਟਲ ਸਿਗਨੇਚਰਾਂ ਦੀ ਥਾਂ ਮੈਪ ਕਰਨ ਲਈ ਏਡੀਸੀ ਦਫ਼ਤਰ ਤੋਂ ਪ੍ਰਵਾਨਗੀ ਲਈ ਗਈ ਸੀ। ਇਸ ਰਿਪੋਰਟ ਤੇ ਕਾਰਵਾਈ ਕਰਦੇ ਹੋਏ ਇਹ ਕੇਸ ਸਾਈਬਰ ਕ੍ਰਾਈਮ ਅਤੇ ਵਿਜੀਲੈਂਸ ਨੂੰ ਦੇ ਦਿੱਤਾ ਗਿਆ ਹੈ। ਬਲਾਕ ਸੰਮਤੀ ਵਿੱਚ ਤੈਨਾਤ ਕੰਪਿਊਟਰ ਆਪਰੇਟਰਾਂ ਅਤੇ ਜ਼ਿਲ੍ਹਾ ਪ੍ਰੀਸ਼ਦ ਵਿੱਚ ਤੈਨਾਤ ਇੱਕ ਕਰਮਚਾਰੀ ਦੀ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਹਨ। ਮੁੱਖ ਕਾਰਜਕਾਰੀ ਅਫਸਰ ਜ਼ਿਲ੍ਹਾ ਪ੍ਰੀਸ਼ਦ ਦੀ ਵੀ ਕਾਰਵਾਈ ਕੀਤੀ ਜਾ ਰਹੀ ਹੈ।
ਕਰ ਦਿੱਤੀ ਗਈ ਹੈ ਜੀ ਬੇਸਿਕਲੀ। ਅੱਗੇ ਤੋਂ ਅਜਿਹੀਆਂ ਘਟਨਾਵਾਂ ਨਾ ਹੋਣ, ਇਸ ਲਈ ਵਿਭਾਗ ਦੇ ਅਧਿਕਾਰੀਆਂ ਨੂੰ ਚੌਕਸ ਰਹਿਣ ਲਈ ਅਤੇ ਆਪਣੇ ਡਿਜੀਟਲ ਸਿਗਨੇਚਰ ਆਪਣੇ ਕਬਜ਼ੇ ਵਿੱਚ ਰੱਖਣ ਅਤੇ ਆਪਣੀ ਨਿਗਰਾਨੀ ਹੇਠ ਹੀ ਕੰਮ ਕਰਨ ਦੀਆਂ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਹਨ। ਇਹ ਪੈਸੇ ਈ ਗ੍ਰਾਮ ਸਵਰਾਜ ਐਪਲੀਕੇਸ਼ਨ ਰਾਹੀਂ ਕਢਵਾਏ ਗਏ ਹਨ, ਜੋ ਪੰਚਾਇਤੀ ਰਾਜ ਮੰਤਰਾਲੇ, ਭਾਰਤ ਸਰਕਾਰ ਦੁਆਰਾ ਤਿਆਰ ਕੀਤੀ ਗਈ ਹੈ। ਐਪਲੀਕੇਸ਼ਨ ਵਿੱਚੋਂ ਹੋਰ ਸਿਕਿਉਰਿਟੀ ਮਾਪਦੰਡ ਵਧਾਉਣ ਲਈ ਤੇ ਅਪਣਾਉਣ ਲਈ ਅਸੀਂ ਭਾਰਤ ਸਰਕਾਰ ਨੂੰ ਆਲਰੇਡੀ ਇੱਕ ਚਿੱਠੀ ਵੀ ਲਿਖ ਚੁੱਕੇ ਹਾਂ ਜੀ। ਧੰਨਵਾਦ।
ਬਾਜਵਾ ਸਾਹਿਬ।
ਸਰ, ਇਹ ਬਹੁਤ ਹੀ ਇੰਪੋਰਟੈਂਟ ਮਸਲਾ ਹੈ। ਸੂਬੇ ਕੋ ਤੇ ਪੈਸੇ ਹੀ ਘੱਟ ਨੇ, ਪੈਸੇ ਤੇ ਸੈਂਟਰ ਕੋ ਹੀ ਆਉਂਦੇ, ਕਿਸੇ ਸਕੀਮ ਚ ਆਉਂਦੇ ਨੇ। ਇਹ ਪੰਦਰਵੀਂ ਫਾਈਨੈਂਸ ਕਮਿਸ਼ਨ ਦੇ ਪੈਸੇ ਆਏ ਨੇ। ਇਹ ਫਿਰੋਜ਼ਪੁਰ ਦੀ ਜਿਹੜੀ ਸੰਮਤੀ ਹੈ, ਉਹਦੇ ਵਿੱਚ ਇੱਕ ਕਰੋੜ ਇਕਿਆਸੀ ਲੱਖ ਰੁਪਇਆ ਇੱਕ ਬੀਡੀਪੀਓ ਜਿਹੜੀ ਛੇ ਮਹੀਨੇ ਪਹਿਲੇ ਬਦਲ ਗਈ ਸੀ, ਉਹਦੇ ਨਾਂ ਦੀ ਉੱਥੇ ਇੱਕ ਸਰਪੰਚ ਹੈ ਜੀ, ਉਹਨਾਂ ਦਾ ਨਾਮ ਹੀ ਕਿਰਨਦੀਪ ਕੌਰ ਹੀ ਹੈ, ਕਮਾਲ ਵਾਲਾ ਪਿੰਡ ਸੀ ਜੀ। ਉਹ ਡੋਂਗਲ ਨੂੰ ਮਿਸਯੂਜ਼ ਕਰਕੇ ਤੇ ਦੂਸਰੀ ਇੱਕ ਹੋਰ ਸਰਪੰਚ ਹੈ ਸਾਹਿਬ ਹੈ ਜਸਵਿੰਦਰ ਕੌਰ, ਦੋ ਬਾਨਿਆਂ ਵਾਲੇ ਦੀ, ਦੋਨਾਂ ਦੇ ਨਾਂ ਤੇ ਇਹਨਾਂ ਨੇ ਪੈਸੇ ਕਢਵਾ ਲਏ। ਇਹ ਸਰ ਕੱਲਾ ਕੇਸ ਇਥੋਂ ਦਾ ਨਹੀਂ, ਸਮੁੱਚੇ ਪੰਜਾਬ 'ਚ ਕਰੋੜਾਂ ਰੁਪਇਆਂ ਦੀ ਇਸ ਕਿਸਮ ਦੀ ਆਲਰੇਡੀ ਇਹ ਫਰਾਡ ਹੋ ਚੁੱਕੀ ਹੈ। ਮੈਂ ਹਰ ਸਾਡੇ ਹਰ ਪਿੰਡ 'ਚ ਹੀ ਇਹ ਕੰਮ ਚੱਲਿਆ ਜਾਂ ਹਰ ਸੰਮਤੀ ਚੱਲਿਆ। ਮੈਂ ਮਿਨਿਸਟਰ ਸਾਹਿਬ ਨੂੰ ਪੁੱਛਣਾ ਚਾਹੂੰਗਾ ਕਿ ਇੱਕ ਤੇ ਸਾਰਿਆਂ ਨੂੰ ਪਹਿਲੇ ਇੱਕ ਕਰੋੜ ਇਕਿਆਸੀ ਲੱਖ ਰੁਪਇਆ ਜਿਸ ਫਰਮ ਨੂੰ ਨੂੰ ਪੈਸੇ ਗਏ ਨੇ, ਕੀ ਉਸ ਮਾਲਕ ਤੋਂ ਕੁਝ ਰਿਕਵਰੀ ਹੋਈ ਹੈ ਜੀ? ਨੰਬਰ ਦੋ, ਉਹਨੂੰ ਐਫ ਆਈ ਆਰ ਚ ਨੇਮ, ਉਹਨੂੰ ਉਸ ਆਦਮੀ ਦਾ ਨਾਂ ਹੈ ਜੀ ਕੰਦਾਰਾ ਸਿੰਘ, ਉਹਨੂੰ ਐਫ ਆਈ ਆਰ ਚ ਨੇਮ ਕਿਉਂ ਨਹੀਂ ਕੀਤਾ ਗਿਆ? ਜਿਹਨੂੰ ਪੈਸੇ ਗਏ ਨੇ ਉਹ ਫਰਮ ਕਿੱਥੇ ਜੀ? ਦੂਸਰਾ, ਉਹਨੂੰ ਨੇਮ ਕਿਉਂ ਨਹੀਂ ਕੀਤਾ ਗਿਆ? ਤੀਸਰਾ, ਗਵਰਨਮੈਂਟ ਆਫ ਪੰਜਾਬ ਕੀ ਇਹਦਾ ਆਡਿਟ ਸਾਰੇ ਪੰਜਾਬ ਚ ਕਰਾਏਗੀ? ਕਿਉਂਕਿ this involves crores of rupees, not ਇਹ ਸਿੰਗਲ ਇੰਸਟੈਂਸ ਨਹੀਂ ਹੈ ਜੀ, this has happened in every single block.
ਜੀ
ਤੋਂ ਮੈਂ ਇਹਦਾ ਇਹਨਾਂ ਕੋਲ ਜਵਾਬ ਮੰਗਣਾ ਚਾਹਾਂਗਾ।
ਮਾਨਯੋਗ ਮੰਤਰੀ ਜੀ।
ਬਿਲਕੁਲ, ਮੈਂ ਮਾਣਯੋਗ ਮੈਂਬਰ ਸਾਹਿਬ ਦੀ ਇਸ ਗੱਲ ਨਾਲ ਸਹਿਮਤ ਹੈ ਜੀ ਕਿ ਇਹ ਇਹਦੇ ਵਿੱਚ ਕੁਝ ਫਲਾਜ਼ ਸੀਗੇ, ਕਿਉਂਕਿ ਇਹ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਸਾਈਟ ਹੈ, ਈ ਗ੍ਰਾਮ ਜਿਹੜਾ ਪੋਰਟਲ ਹੈ, ਉਹਦੇ ਵਿੱਚ ਅਸੀਂ ਸਪੈਸ਼ਲ ਹੁਣ ਲਿਖ ਕੇ ਭੇਜਿਆ ਹੈ ਸਰਕਾਰ ਨੂੰ ਕਿ ਇਹਦੇ ਵਿੱਚ ਤੁਸੀਂ ਜਿਹੜੀ ਹੈ ਮਤਲਬ ਟੂ ਫੈਕਟਰ ਆਥੈਂਟੀਫਿਕੇਸ਼ਨ ਲਾਓ, ਤਾਂ ਜੋ ਜਾਂ ਤਾਂ ਆਇਰਿਸ ਸਕੈਨਰ ਲਾਓ ਜਾਂ ਥੰਬ ਲਾਓ ਇੰਪ੍ਰੈਸ਼ਨ, ਤਾਂ ਜੋ ਕੋਈ ਇਸ ਤਰੀਕੇ ਨਾਲ ਪੈਸੇ ਨਾ ਕਢਾ ਸਕੇ, ਕਿਉਂਕਿ ਜ਼ਿਆਦਾਤਰ ਅਫਸਰਾਂ ਨੇ ਆਪਣੇ ਜਿਹੜੇ ਡਿਜੀਟਲ ਸਿਗਨੇਚਰ ਨੇ ਉਹ ਆਪਣੇ ਅੱਗੇ ਕਰਿੰਦਿਆਂ ਨੂੰ ਦਿੱਤੇ ਹੁੰਦੇ ਨੇ ਵੀ ਲਾ ਕੇ ਤੂੰ ਅੱਗੇ ਪੇਮੈਂਟਾਂ ਕਰੀ ਜਾਈਂ। ਸੋ ਇਹਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਇਹ ਪ੍ਰੋਬਲਮ ਹੈ, ਇਹ ਨਾ ਸਿਰਫ ਪੈਨ ਪੰਜਾਬ ਦੀ ਹੈ, ਜੇ ਕਿਤੇ ਇਹਨੂੰ ਧਿਆਨ ਨਾਲ ਮਾਰਿਆ ਜਾਵੇ ਨਿਗਾਹ, ਇਹ ਪੈਨ ਇੰਡੀਆ ਦੀ ਪ੍ਰੋਬਲਮ ਹੋਊਗੀ। ਸੋ ਇਸ ਤਰ੍ਹਾਂ ਦੇ ਇਹ ਜਿਹੜੇ ਘਪਲੇ ਨੇ, ਪਰ ਇਨ ਦੀ ਮੀਨਵਾਈਲ ਅਸੀਂ ਕਾਰਵਾਈ ਕਰਦੇ ਹੋਏ ਮੈਂ ਐਫ ਆਈ ਆਰ the copy ਨਾਲ ਲੈ ਕੇ ਆਇਆ। ਅਸੀਂ ਇਹਨਾਂ ਛੇ ਵਿਅਕਤੀਆਂ ਤੇ ਐਫ ਆਈ ਆਰ ਕਰ ਚੁੱਕੇ ਹਾਂ ਆਲਰੇਡੀ ਔਰ ਕੇਸ ਵਿਜੀਲੈਂਸ ਨੂੰ ਦੇ ਚੁੱਕੇ ਹਾਂ। ਹਾਂ, ਜਿੱਥੇ ਤੱਕ ਗੱਲ ਰਹੀ, ਤੁਸੀਂ ਕਿਹਾ ਵੀ ਜੇ ਜਿਹੜਾ ਇਹਦੇ ਵਿੱਚ ਬੈਨੀਫੀਸ਼ੀਅਰੀ ਸੀਗਾ, ਉਸ ਬੰਦੇ ਨੂੰ ਅੱਜ ਇਮੀਡੀਏਟਲੀ ਅਸੀਂ ਜਾਂਦੇ ਸਾਰ ਮੈਂ ਇਹਦੇ ਤੇ ਪਤਾ ਕਰਕੇ ਅਗਲੇਰੀ ਕਾਰਵਾਈ ਕਰਵਾ ਦਿੰਦਾ।
ਜੀ ਠੀਕ ਹੈ ਜੀ। ਬਾਜਵਾ ਜੀ,
ਵਿਧਾਨ ਸਭਾ ਵਿੱਚ ਆ ਕੇ ਸਵਾਲ ਕਰਨਾ ਪਏਗਾ ਤਾਂ ਕਾਰਵਾਈ ਹੋਏਗੀ। ਤੁਸੀਂ ਨਹੀਂ ਨਹੀਂ ਨਹੀਂ, ਮੈਂ ਤੁਹਾਡੀ ਮੈਂ ਇੱਕ ਮਿੰਟ ਬੈਠੋ ਬੈਠੋ, ਮੈਂ ਇਹ ਇਹਨਾਂ ਦੀ ਇੰਟੈਂਸ਼ਨ ਦੀ ਗੱਲ ਨਹੀਂ ਕਰਦਾ, ਮੈਂ ਗਵਰਨਮੈਂਟ ਤੇ ਗੱਲ ਕਰਨਾ।
ਇਹ ਬਣੀ ਇਸ ਵਾਸਤੇ ਹੈ ਜੀ। ਨਹੀਂ ਨਹੀਂ ਬਾਜਵਾ ਜੀ, ਇਹ ਤੇ
ਗਵਰਨਮੈਂਟ ਦੀ ਕਾਰਗੁਜ਼ਾਰੀ ਦਾ ਮਤਲਬ ਹੈ, ਉਹਦਾ ਮਤਲਬ ਇਹ ਹੈ ਵਿਧਾਨ ਸਭਾ ਸਵਾਲ ਕਰੋਗੇ ਤੇ ਇਸ ਵੱਡੇ ਇਸ ਵੱਡੇ ਘਪਲੇ ਦੀ ਫੇਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੋਏ।
ਠੀਕ ਹੈ। ਹੁਣ ਬੈਠੋ ਤੁਸੀਂ, ਬੈਠੋ, ਲੈ ਲੈ ਬੈਠੋ ਬੈਠੋ। ਇਹ ਮੰਤਰੀ ਜੀ, ਸੌਂਦ ਸਾਹਿਬ, ਸੌਂਦ ਸਾਹਿਬ ਬੈਠੋ ਜੀ, ਬੈਠੋ
ਸਰ ਇੱਕ ਮਿੰਟ, ਸਰ ਇੱਕ ਮਿੰਟ, ਇਹ ਜਿਹੜਾ ਪੈਸਾ ਸੀ ਸਰ, ਇੱਕ ਮਿੰਟ, ਇੱਕ ਮਿੰਟ ਸਰ, ਜਿਹੜਾ ਇਹ ਪੈਸਾ ਸੀ ਸਰ, ਗੱਲ ਸੁਣੋ ਸਰ, ਉਹਦੇ ਤੇ ਚੇਅਰਮੈਨ ਬਲਾਕ ਸੰਮਤੀ ਦੇ ਵੀ ਡੋਂਗਲ ਤੇ ਸਾਈਨ ਹੁੰਦੇ ਨੇ।
ਜੀ।
ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਜਿਸ ਸਮੇਂ ਘਪਲਾ ਹੋਇਆ ਉਸ ਸਮੇਂ ਚੇਅਰਮੈਨ ਬਲਾਕ ਸੰਮਤੀ ਕਿਹਦੀ ਪਾਰਟੀ ਦਾ ਸੀ, ਕੌਣ ਬੈਠਾ ਸੀ, ਇਹੀ ਦੱਸ ਦਿੱਤਾ ਜਾਵੇ। ਫਿਰ
ਚਲੋ ਮੰਤਰੀ ਜੀ, ਮੇਰਾ ਖਿਆਲ ਹੈ ਬਾਜਵਾ ਜੀ, ਬਾਜਵਾ ਜੀ,
ਕਾਂਗਰਸ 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 ਪਾਰਟੀ ਦਾ ਚੇਅਰਮੈਨ ਸੀਗਾ ਜੀ।
ਠੀਕ, ਬਾਜਵਾ ਜੀ ਤੁਸੀਂ ਆਪਾਂ ਅੱਗੇ ਤੋਰੀਏ, ਦੂਜੇ ਕੁਐਸਚਨ ਰਹਿ ਜਾਣੇ ਆ ਜੀ। ਮੈਨੇ ਤੁਸੀਂ ਕਰ ਲਿਓ, ਕੁਐਸਚਨ ਰਹਿ ਜਾਣੇ ਜੀ, ਤੋਂ ਆਪਣੇ ਸਾਥੀਆਂ ਦੇ ਕੁਐਸਚਨ ਹੈ ਜੀ। ਆ ਬਾਜਵਾ ਸਾਹਿਬ,
Sir, you are in the government. ਤੁਸੀਂ ਇੱਕ ਮਿੰਟ, ਸੌ ਸਾਹਿਬ, ਸੌ ਸਾਹਿਬ, ਦੋ ਦੋ
ਠੀਕ, let's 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 move further, move further. ਬੈਠੋ
ਤੁਸੀਂ ਮੇਰੀ ਗੱਲ ਸੁਣੋ, ਸਰਕਾਰ ਵਿੱਚ ਤੁਸੀਂ ਹੋ, ਜਿਹੜੀ ਪਾਰਟੀ ਦਾ ਬੰਦਾ, ਅਸੀਂ ਕਦੋਂ ਕਿਹਾ ਕਾਰਵਾਈ ਬੰਦ ਕਰੋ?
ਬੈਠੋ ਬਾਜਵਾ ਜੀ,
ਕਰਵਾਓ ਜ਼ਰੂਰ।
ਠੀਕ ਹੈ। ਕੁਲਜੀਤ ਸਿੰਘ ਰੰਧਾਵਾ ਬੈਠੋ, ਆਪਾਂ ਬਾਜਵਾ ਜੀ ਬੈਠੋ ਤੁਸੀਂ। ਹੋ ਗਿਆ, ਹੋ ਗਿਆ, ਹੋ ਗਿਆ ਜੀ, ਹੋ ਗਿਆ।